ਸਤਿ ਸ਼੍ਰੀ ਅਕਾਲ ਦੋਸਤੋ, Daily cast Punjabi ਤੇ ਤੁਹਾਡਾ ਸਵਾਗਤ ਹੈ। ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਦੇ ਪਿੰਡ ਤਰਸਿੱਕਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਭਾਈ ਮਨਜੀਤ ਸਿੰਘ ਜਾਮਨਗਰ ਵਾਲਿਆਂ ਵੱਲੋਂ, ਜਿਹੜਾ ਗੁਜਰਾਤ ਦੇ ਵਿੱਚ ਰਹਿੰਦੇ ਨੇ, ਉਹਨਾਂ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ ਗਰੀਬ ਲੋੜਵੰਦ ਪਰਿਵਾਰਾਂ ਦੀ ਫਰਿਆਦ ਸੁਣੀ ਗਈ ਹੈ ਔਰ ਭਾਈ ਮਨਜੀਤ ਸਿੰਘ ਵੱਲੋਂ ਐਲਾਨ ਕੀਤਾ ਗਿਆ ਹੈ ਕਿ 2027 ਦੇ ਵਿੱਚ ਉਹ ਗਰੀਬਾਂ ਦੀ ਗੱਲ ਚੁੱਕਣ ਲਈ ਵਿਧਾਨ ਸਭਾ ਵਿੱਚ ਜਾਣ ਵਾਸਤੇ 2027 ਦੇ ਵਿੱਚ ਇਲੈਕਸ਼ਨ ਜ਼ਰੂਰ ਲੜਨਗੇ ਔਰ ਵਿਧਾਨ ਸਭਾ ਦੇ ਵਿੱਚ ਜਿੱਤ ਕੇ ਇਹਨਾਂ ਗਰੀਬ ਪਰਿਵਾਰਾਂ ਦੀ ਜਿਹੜੀ ਮੰਗ ਹੈ ਉਹ ਸਰਕਾਰ ਅੱਗੇ ਉਠਾਉਣਗੇ। ਮਸਲਾ ਇਹ ਹੈ ਕਿ ਹੁਣ ਤੱਕ ਬਹੁਤ ਸਾਰੀਆਂ ਸਰਕਾਰਾਂ ਬਣਦੀਆਂ ਆਈਆਂ ਨੇ, ਪਰ ਗਰੀਬ ਰੋਟੀ, ਕੱਪੜਾ ਤੇ ਮਕਾਨ ਤੋਂ ਅੱਜ ਵੀ ਵਾਂਝਾ ਏ। ਇਹ 47 ਤੋਂ ਲੈ ਕੇ ਹੁਣ ਤੱਕ ਜਿਹੜਾ ਆ ਗਰੀਬਾਂ ਦੇ ਜੀਵਨ ਮਿਆਰ ਨੂੰ ਉੱਚਾ ਚੁੱਕਣ ਦੀ ਗੱਲ ਕੀਤੀ ਗਈ ਹੈ। ਵੱਖ-ਵੱਖ ਸਰਕਾਰਾਂ ਵੀ ਆਈਆਂ ਨੇ, ਪਰ ਗਰੀਬਾਂ ਦਾ ਜੀਵਨ ਮਿਆਰ ਨੀਵੇਂ ਦਾ ਨੀਵਾਂ ਹੀ ਰਿਹਾ ਹੈ, ਕਿਉਂਕਿ ਇਹਨਾਂ ਨੂੰ ਗਲੀਆਂ ਨਾਲੀਆਂ ਦੇ ਵਿੱਚ ਹੀ ਉਲਝਾ ਕੇ ਰੱਖ ਦਿੱਤਾ ਜਾਂਦਾ ਹੈ ਔਰ ਰੁਜ਼ਗਾਰ ਦੀ ਕੋਈ ਗੱਲ ਨਹੀਂ ਕਰਦਾ, ਸਿਹਤ ਦੀ ਕੋਈ ਗੱਲ ਨਹੀਂ ਕਰਦਾ, ਸਿੱਖਿਆ ਦੀ ਕੋਈ ਗੱਲ ਨਹੀਂ ਕਰਦਾ। ਪਰ ਭਾਈ ਮਨਜੀਤ ਸਿੰਘ ਵੱਲੋਂ ਇੱਕ ਬੀੜਾ ਚੁੱਕਿਆ ਗਿਆ ਹੈ ਕਿ ਉਹ ਇਹ ਗਰੀਬ ਪਰਿਵਾਰਾਂ ਨੂੰ, ਮਿਹਨਤਕਸ਼ ਪਰਿਵਾਰਾਂ ਨੂੰ, ਇਹ ਜਿਹੜੇ ਕੰਮੀ ਪਰਿਵਾਰ ਨੇ, ਉਹਨਾਂ ਨੂੰ ਉਹ ਉਹਨਾਂ ਦੀ ਆਵਾਜ਼ ਉਠਾ ਕੇ ਉਹਨਾਂ ਨੂੰ ਜਾਗਰੂਕ ਕਰਨਗੇ ਔਰ ਆਪਣੀ ਮੰਗ ਮਨਵਾਉਣ ਵਾਸਤੇ ਵਿਧਾਨ ਸਭਾ ਲੈ ਕੇ ਜਾਣਗੇ। ਇਹ ਉਹਨਾਂ ਦਾ, ਭਾਈ ਮਨਜੀਤ ਸਿੰਘ ਦਾ ਟੀਚਾ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰ ਇਹ ਮਿਹਨਤਕਸ਼ ਲੋਕ ਜਿਹੜੇ ਸਰਕਾਰਾਂ ਬਣਾਉਣ ਦਾ ਦਮ ਰੱਖਦੇ ਨੇ, ਸਰਕਾਰਾਂ ਜਿਹੜੀਆਂ ਨੇ ਢਾਉਣ ਦਾ ਦਮ ਰੱਖਦੇ ਨੇ, ਕੀ ਇਹ ਭਾਈ ਮਨਜੀਤ ਸਿੰਘ ਦਾ ਸਾਥ ਦਿੰਦੇ ਨੇ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਸਾਡੇ ਨਾਲ ਭਾਈ ਮਨਜੀਤ ਸਿੰਘ ਉਹ ਗੱਲਬਾਤ ਕਰਨ ਲਈ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਆ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਕੀਤੀ ਗਈ ਹੈ, ਇਹਦਾ ਕੀ ਮਕਸਦ ਹੈ?
ਮਹਾਰਾਜ, ਇਹਦਾ ਮਕਸਦ ਇਹ ਆ ਵੀ ਆਉਣ ਵਾਲੇ ਸਮੇਂ ਵਿੱਚ 2027 ਦੇ ਵਿੱਚ ਜੋ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਜਿਹੜਾ ਸਾਡਾ ਸਮਾਜ ਵਾ, ਅਸੀਂ ਵੇਖਣ ਡਏ ਵੀ ਬਹੁਤ ਸਾਰਾ ਸਮਾਜ ਸਾਡਾ ਪਿਛੜਿਆ ਵਾ। ਸਰਕਾਰਾਂ ਆਉਂਦੀਆਂ ਵਾ, ਇਹਨਾਂ ਨੂੰ ਚੁਬਾਰਿਆਂ ਨੂੰ ਲਾਰੇ ਲਾ ਕੇ, ਇਹਨਾਂ ਕੋਲ ਵੋਟਾਂ ਲੈ ਕੇ ਵੀ ਚਲ ਜਾਂਦੇ, ਮੁੜ ਕੇ ਸਰਕਾਰ ਬਣ ਜਾਂਦੀ, ਕੋਈ ਇਹਨਾਂ ਦਾ ਮਾਈ ਬਾਪ ਨਹੀਂ। ਇਹ ਚੁਬਾਰੇ ਇਦਾਂ ਭਟਕਦੇ, ਖਾਸ ਕਰਕੇ ਭੈਣਾਂ ਹੋ ਗਈਆਂ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਰਕੇ ਸਾਡਾ ਬਿਜ਼ਨਸ ਚੱਲਦਾ ਬਾਹਰ ਗੁਜਰਾਤ ਦੇ ਵਿੱਚ ਬਿਜ਼ਨਸ ਆ, ਤਾਂ ਮੈਂ ਸੋਚਿਆ ਵੀ ਸਾਡੀ ਜਿਹੜੀ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਇਹ ਪਿੰਡੋਂ ਪਿੰਡ ਜਾ ਕੇ ਵੀਰਾਂ ਦੀ, ਭੈਣਾਂ ਦੀ ਸਾਰ ਲੈਣ ਡਈ ਆ, ਮਾਲੀ ਸਹਾਇਤਾ ਦੇਣ ਡਈ ਆ, ਫ੍ਰੀ ਐਂਬੂਲੈਂਸ ਵਾ। ਉਹ ਤੋਂ ਬਾਅਦ ਚ ਹੋਰ ਵੀ ਸੇਵਾਵਾਂ, ਜਿੱਦਾਂ ਹੁਣ ਮੈਡੀਕਲ ਦੀਆਂ ਸੇਵਾਵਾਂ ਹੋ ਗਈਆਂ, ਹੋਰ ਵੀ ਬਹੁਤ ਸੇਵਾਵਾਂ, ਬੱਚੇ ਜਿਹੜੇ ਨੌਕਰੀ ਦੇ ਯੋਗ ਵਾ, ਉਹਨਾਂ ਨੂੰ ਵੀ ਟ੍ਰੇਨਿੰਗ ਕਰਵਾ ਕੇ, ਟੈਸਟ ਦਾ ਕਰਕੇ ਸਾਰੇ ਬੱਚਿਆਂ ਨੂੰ ਫਾਰਮ ਭਰਨ ਡਏ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ, ਅਸੀਂ ਸਰਕਾਰਾਂ ਦੇ ਵਿੱਚ ਕੋਈ ਲੈਣਾ, ਸਾਡੀ ਜਿਹੜੀ ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਜਾਣ ਡਈ ਆ, ਕੋਈ ਵੀ ਇਹਨਾਂ ਦੇ ਭੈਣ ਭਰਾਵਾਂ ਦੀ ਕੋਈ ਸਾਰ ਨਹੀਂ ਲੈਣ ਡਿਆ। ਵੇਖੋ, ਅਸੀਂ ਘਰ ਘਰ ਦੇਣ ਜਾਂਦੇ ਸੇਵਾ ਤੇ ਉੱਥੇ ਇਹੋ ਜਿਹੇ ਲੋਕਾਂ ਦੇ ਬੁਰੇ ਹਾਲ ਆ ਵੀ ਇੱਕ ਟਾਈਮ ਦੀ ਰੋਟੀ ਵੀ ਉਹਨਾਂ ਕੋਲ ਵੀ ਖਾਣੀ ਮੁਸ਼ਕਲ ਹੋਈ ਆ। ਨਸ਼ੇ ਦਾ ਵੀ ਦੌਰ ਚੱਲਣ ਡਿਆ ਵਾ, ਬਾਕੀ ਕਮਾਈ ਦੇ ਕੋਈ ਵੀ ਇਹਨਾਂ ਦੇ ਸਾਧਨ ਹੈ ਨਹੀਂਗੇ। ਮੈਨੂੰ ਗੁਜਰਾਤ ਦੇ ਵਿੱਚ ਘੱਟੋ ਘੱਟ 35-40 ਸਾਲ ਹੋ ਗਏ ਆ। ਮੈਂ ਆਪਣਾ ਬਿਜ਼ਨਸ, ਮੈਂ ਵੀ ਇੱਕ ਗਰੀਬ ਪਰਿਵਾਰ ਚੋਂ ਇੱਕ ਉੱਠ ਕੇ ਗਿਆ ਤੇ ਅੱਜ ਮੇਰੀ ਕੰਪਨੀ ਜੋ 100 ਕਰੋੜ ਦੀ ਕੰਪਨੀ ਆ, ਉਹ ਕੰਮ ਕਰਨ ਡਈ ਜਗ੍ਹਾ ਜਗ੍ਹਾ ਦੇ ਵਿੱਚ, ਆਲ ਇੰਡੀਆ ਦੇ ਵਿੱਚ ਕੰਪਨੀ ਕੰਮ ਕਰਨ ਡਈ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੇਖਣਾ ਹਰ ਇੱਕ ਸਟੇਟ 'ਚ ਜਾਣਾ, ਯੂਪੀ, ਬਿਹਾਰ, ਬੰਗਾਲ, ਤੇ ਇਹੋ ਜਿਹੇ ਪੰਜਾਬ ਜਿੰਨੇ ਹਾਲਤ ਕਿਤੇ ਖਰਾਬ ਨਹੀਂ ਗੇ ਵੀ ਬੇਰੁਜ਼ਗਾਰੀ ਜਿੰਨੀ, ਇੰਨੀ ਬੇਰੁਜ਼ਗਾਰੀ ਕਿਤੇ ਵੀ। ਹੁਣ ਬਾਹਰਲੀਆਂ ਸਟੇਟਾਂ 'ਚ ਜਾਂਦੇ, ਉੱਥੇ ਭੈਣਾਂ ਵੀ ਕੰਮ ਕਰਦੀਆਂ, ਵੀਰ ਵੀ ਕੰਮ ਕਰਦੇ ਆ ਤੇ ਲੋਕਾਂ ਨੂੰ ਕੋਈ ਵੀ ਇੰਨੀ ਭੁੱਖ ਨਹੀਂ ਗੀ ਵੀ ਕੋਈ ਕਿਸੇ ਦੇ ਵੀ ਖਾਣ ਨੂੰ ਕੋਈ ਹੋਵੇ ਹੀ ਨਾ ਲੋਕਾਂ ਕੋਲ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਆਉਣ ਵਾਲੇ ਦੇ ਸਮੇਂ ਵਿੱਚ 2027 ਦੇ ਵਿੱਚ ਅਸੀਂ ਵੀ ਇਲੈਕਸ਼ਨ ਲੜਾਂਗੇ। ਆਪਣੇ ਜਿੰਨੇ ਸਾਡੇ ਭੈਣਾਂ, ਸਾਡੇ ਭਰਾ ਵਾ, ਕੋਈ ਵੀ ਅਸੀਂ ਸਰਕਾਰ ਵੱਲੋਂ ਲੜਦੇ ਆ ਤੇ ਅਸੀਂ ਆਪਣੀ ਇੱਥੇ ਕੰਪਨੀਆਂ ਲੈ ਕੇ ਹਰ ਇੱਕ ਨੂੰ ਲੈ ਕੇ ਆਵਾਂਗੇ ਤੇ ਬੇਰੁਜ਼ਗਾਰੀ ਜੰਡਿਆਲੇ ਹਲਕੇ ਦੀ ਖਤਮ ਕਰਨ ਦੀ ਸੋਚ ਕਰਾਂਗੇ। ਤੇ ਭੈਣ ਭਰਾਵਾਂ ਦਾ ਸਾਨੂੰ ਸਹਿਯੋਗ ਚਾਹੀਦਾ। ਜੇ ਸਹਿਯੋਗ ਕਰਤਾ ਤੇ ਇੱਥੇ ਇੰਡਸਟਰੀਆਂ ਖੁੱਲਣਗੀਆਂ, ਸਾਡੀਆਂ ਭੈਣਾਂ ਵੀ ਕੰਮ ਕਰਨਗੀਆਂ, ਸਾਡੇ ਭਰਾ ਵੀ ਕੰਮ ਕਰਨਗੇ। 35 ਤੋਂ 20,000 ਰੁਪਈਆ ਤੱਕ, 15 ਤੋਂ 12,000 ਤੱਕ ਭੈਣਾਂ ਕਮਾਉਣਗੀਆਂ, 15-20,000 ਤੱਕ ਭਰਾ ਕਮਾਉਣਗੇ।
ਬਾਬਾ ਜੀ, ਵੱਡੀ ਗਿਣਤੀ ਦੇ ਵਿੱਚ ਮੀਂਹ ਦੇ ਬਾਵਜੂਦ ਸੰਗਤ ਅਜੇ ਵੀ ਖੜੀ ਆ, ਕੀ ਧੰਨਵਾਦ ਦੇ ਰੂਪ ਚ ਕਹਿਣਾ ਚਾਹੋਗੇ?
ਮਹਾਰਾਜ ਵੇਖੋ, ਸੰਗਤ ਦਾ ਪਿਆਰ ਹੀ ਇੰਨਾ। ਵੇਖੋ, ਲੋਕੀ ਕਿਸੇ ਵੇਲੇ ਕਹਿੰਦੇ ਵੀ ਹੁਣ ਸਰਕਾਰ ਵੱਲੋਂ ਫਾਰਮ ਆਏ ਆ ਵੀ ਭੈਣਾਂ ਦੇ ਵਾਸਤੇ ਸਿਲਾਈ ਸੈਂਟਰ ਖੋਲ੍ਹੇ ਜਾਣ। ਤੇ ਵੇਖੋ, ਅਸੀਂ ਗੁਜਰਾਤ ਦੇ ਵਿੱਚ ਰਹਿੰਦੇ ਆ, ਸਾਨੂੰ ਪੂਰੀ ਗੁਜਰਾਤ ਦੇ ਵਿੱਚ ਬੀਜੇਪੀ ਵੱਲੋਂ ਵੀ ਅਸੀਂ ਰਹਿੰਦੇ ਆ ਵੀ ਬੀਜੇਪੀ 'ਚ ਹੀ ਆ ਸਮਝ ਲਓ ਕਿ। ਤੇ ਇਸ ਕਰਕੇ ਗੁਜਰਾਤ ਦੇ ਵਿੱਚ ਇੰਨਾ ਵਿਕਾਸ ਵਾ ਵੀ ਕੋਈ ਆਦਮੀ ਭੁੱਖਾ ਨਹੀਂ ਮਰਦਾ। ਲੋਕਾਂ ਨੂੰ ਆਪਣੇ ਕੰਮਾਂ ਤੋਂ ਹੀ ਫੁਰਸਤ ਨਹੀਂ ਮਿਲਦੀ। ਲੋਕੀ ਆਪਣੇ 100-100 ਰੂਮ ਪਾ ਕੇ ਬੈਠੇ ਆ ਕੋਈ, ਤੇ ਉਹਨਾਂ ਨੂੰ 5000 ਰੁਪਈਆ ਇੱਕ ਰੂਮ ਦਾ ਆਉਂਦਾ। ਤੇ ਜੇ ਕਿਤੇ ਛੋਟੀਆਂ ਛੋਟੀਆਂ ਫੈਕਟਰੀਆਂ ਕਿਤੇ ਜੰਡਿਆਲੇ ਹਲਕੇ 'ਚ ਲੱਗ ਜਾਣ ਤੇ ਜਿਹੜੀਆਂ ਸਾਡੀਆਂ ਭੈਣਾਂ, ਜਿਹੜੇ ਸਾਡੇ ਭਰਾ ਇੱਧਰ ਨਸ਼ਿਆਂ ਵਿੱਚ ਭਟਕਦੇ ਫਿਰਦੇ, ਉਹ ਆਪਣੇ ਬੇਰੁਜ਼ਗਾਰੀ ਤੋਂ ਖਤਮ ਕਰਕੇ ਆਪਣਾ ਕਮਾ ਕੇ ਖਾ ਸਕਣ। ਜੇ ਇਹਨਾਂ ਕੋਈ ਸਾਰੀਆਂ ਸਰਕਾਰਾਂ ਆ ਜਾਂਦੀਆਂ ਵਾ, ਕੋਈ ਬਣ ਜਾਂਦਾ, ਕੋਈ ਇਹਨਾਂ ਦੀ ਸਾਰ ਹੀ ਨਹੀਂ ਲੈਣ ਆਉਂਦਾ। ਜਦੋਂ ਵੋਟਾਂ ਆ ਗਈਆਂ, ਇਹਨਾਂ ਭੱਜੇ ਫਿਰਨਾ ਇੱਕ ਦੂਜੇ ਦੇ ਪਿੱਛੇ ਵੀ ਲੈ ਇਹਨੂੰ ਪਾ ਦਿਓ। ਕਿਸੇ ਦੇ ਪਿੱਛੇ ਭਰਾਓ ਲੱਗਣ ਦੀ ਲੋੜ ਨਹੀਂ। ਆਪਣੇ ਨਾ ਇਹਨਾਂ ਚਵਾਰਿਆਂ ਨੂੰ, ਭੋਲਿਆਂ ਨੂੰ ਆਪਣੇ ਪਿੱਛੇ ਲਾਓ। ਇਹਨਾਂ ਨੂੰ ਕੋਈ ਚੰਗੀ ਕੋਈ ਸਹੂਲਤ ਇਹਨਾਂ ਨੂੰ ਚੰਗਾ ਦਿਓ ਵੀ ਇਹ ਆਪਣਾ ਕਮਾ ਕੇ ਖਾ ਸਕਣ।
ਬਾਬਾ ਜੀ, ਇਹ ਕਿਹੜੀ ਪਾਰਟੀ ਵੱਲੋਂ ਤੁਹਾਡੀ ਜਿਹੜੀ ਹੈ ਚੋਣ ਪ੍ਰਚਾਰ ਕੀਤਾ ਜਾਏਗਾ?
ਮਹਾਰਾਜ, ਅਸੀਂ ਗੁਜਰਾਤ ਦੇ ਵਿੱਚ ਵਿਜ਼ਨ ਆ ਸਾਡੀ ਹਲੇ ਸੁਸਾਇਟੀ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ। ਵੇਖੋ, ਮੈਂ ਤੇ ਗੁਜਰਾਤ ਦੇ ਹੀ ਗੀਤ ਗਾਊਂਗਾ ਨਾ, ਜਦੋਂ ਮੈਂ ਕਮਾ ਕੇ ਤੁਹਾਨੂੰ ਵੀ ਸੇਵਾ ਦੇਣ ਡਿਆ, ਮੈਂ ਤਾਂ ਗੁਜਰਾਤ ਦੇ ਗੀਤ ਗਾਊਂਗਾ। ਔਰ ਗੁਜਰਾਤ ਦੀ ਕੰਪਨੀ ਜਿਹੜੀ ਪਾਰਟੀ ਆ, ਉਹ ਬੀਜੇਪੀ ਆ, ਤੇ ਅਸੀਂ ਤਾਂ ਬੀਜੇਪੀ 'ਚ ਹੀ ਆਵਾਂਗੇ।
ਅੱਜ ਦੀ ਮੀਟਿੰਗ ਦਾ ਮੁੱਖ ਮਕਸਦ ਕੀ ਸੀ?
ਵੇਖੋ ਜੀ, ਅੱਜ ਮੁੱਖ ਮਕਸਦ ਹੀ ਵੀ ਕੱਲ੍ਹ ਹੀ ਰਾਤ ਨੂੰ ਅਸੀਂ ਵੀ ਆਏ ਗੁਜਰਾਤ ਚੋਂ, ਤੇ ਕੱਲ੍ਹ ਉਹੀ ਵੀ ਆਪਣੇ ਭੈਣ ਭਰਾਵਾਂ ਨੂੰ ਅਸੀਂ ਨਾਲ ਤੋਰਨਾ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੰਡਿਆਲੇ ਹਲਕੇ ਦੀ ਬੇਰੁਜ਼ਗਾਰੀ ਖਤਮ ਕਰਨੀ ਆ।
ਬਾਬਾ ਮੇਜਰ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਆਓ ਬੇਰੁਜ਼ਗਾਰੀ ਖਤਮ ਕਰਾਂਗੇ, ਵੱਧ ਚੜ੍ਹ ਕੇ ਸੰਗਤਾਂ ਸਾਡਾ ਸਾਥ ਦੇਣ ਔਰ ਖਾਸ ਕਰਕੇ ਭੈਣਾਂ ਜਿਨ੍ਹਾਂ ਨੂੰ ਕਹਿੰਦੇ ਨਾ ਤੇ ਅਸੀਂ ਕੋਈ ਇਹਨਾਂ ਨੂੰ ਮਟਰ ਤੋੜਨ ਜਾਣ ਦੇਵਾਂਗੇ, ਨਾ ਅਸੀਂ ਝੋਨਾ ਲਾਉਣ ਦੇਣਗੇ। ਭੈਣਾਂ ਦਾ ਮੈਨੂੰ ਸਾਥ ਚਾਹੀਦਾ। ਜੇ ਇਹਨਾਂ ਨੂੰ ਮੇਰਾ ਸਾਥ ਦੇ ਦਿੱਤਾ, ਫਿਰ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਔਰ ਫੈਕਟਰੀਆਂ ਲੱਗਣੀਆਂ ਚਾਲੂ ਹੋ ਗਈਆਂ ਬੀਜੇਪੀ ਵੱਲੋਂ।
ਸਤਿ ਸ੍ਰੀ ਅਕਾਲ।
ਪਿੰਡ 'ਚ ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਵੇਖੋ, ਅਲੱਗ-ਅਲੱਗ ਪਿੰਡਾਂ 'ਚ ਜਾਈਦਾ ਵੀ ਆਈਦਾ, 7-8 ਦਿਨ ਕੰਪਨੀ ਵੀ ਸੰਭਾਲਣੀ, ਉੱਥੇ ਵੀ ਪੇਮੈਂਟਾਂ ਕਰਕੇ ਫਿਰ 15-20 ਦਿਨ ਇੱਥੇ ਰਹੀਦਾ ਵਾ। ਫਿਰ ਕਰਕੇ ਆ ਕੇ ਫਿਰ ਆਪਣੇ ਪਰਿਵਾਰਾਂ ਨੂੰ ਵੀ ਵੇਹਨੇ ਆ। ਕਿਹੜਾ ਹੁਣ ਸਮਾਂ ਬਰਸਾਤ ਦਾ ਚੱਲਣ ਡਿਆ ਤੇ ਬਹੁਤ ਸਾਰੇ ਫੋਨ ਆਉਂਦੇ ਆ ਵੀ ਕਿਸੇ ਦਾ ਚੁਬਾਰੇ ਦਾ ਛੱਤ ਚੋਣ ਡਈ ਆ, ਕਿਸੇ ਦਾ ਵੀ ਕੋਠਾ ਢੱਠ ਗਿਆ ਵਾ। ਘੱਟੋ ਘੱਟ 7 ਕੇ 8 ਕੋਠੇ ਅਸੀਂ ਘੱਟੋ ਤੋਂ ਘੱਟ ਵੀ ਰਿਪੇਅਰਿੰਗ ਕਰਨ ਡਏ ਆ। ਉਸ ਤੋਂ ਬਾਅਦ ਚ ਸਾਡੀ ਭੈਣ ਗਗਨਦੀਪ ਕੌਰ, ਜਿਹਦਾ ਵੀ ਘਰ ਦਾ ਵੀ ਡੈਥ ਹੋ ਚੁੱਕੀ ਆ ਤੇ ਘਰ ਕੋਈ ਕਮਾਉਣ ਵਾਲਾ ਸਾਧਨ ਨਹੀਂ ਹੈ, ਤੋਂ ਪਹਿਲੋਂ ਕੱਟੜ ਬੀਜੇਪੀ ਦੇ ਨਾਲ ਹੀ ਤੇ ਉਹਨਾਂ ਦੀ ਕਿਸੇ ਨੇ ਵੀ ਭੈਣ ਦੀ ਸਾਰ ਨਹੀਂ ਲਈ ਤੇ ਉਹ ਆਪਣੇ ਨਾਲ ਜੁੜੇ ਅੱਜ ਤੋਂ, ਤੇ ਉਹਨਾਂ ਦਾ ਕੋਠੇ ਦੀ ਜ਼ਿੰਮੇਵਾਰੀ ਅਸੀਂ ਲਈ ਆ। ਅਸੀਂ ਪੂਰਾ ਉਹਨਾਂ ਦਾ ਜਿਹੜਾ ਮਕਾਨ ਆ, ਉਹ ਅਸੀਂ ਪਾ ਕੇ ਦੇਵਾਂਗੇ।
ਸਮੇਂ-ਸਮੇਂ ਤੇ ਗਰੀਬਾਂ ਦੇ ਨਾਲ ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਆ ਸਹੂਲਤਾਂ ਨੂੰ ਲੈ ਕੇ, ਪਰ ਜਦੋਂ ਬਣ ਜਾਂਦੀਆਂ ਤਾਂ ਉਸ ਤੋਂ ਬਾਅਦ ਮਕਾਨ ਪੱਕੇ ਜਾਂ ਹੋਰ ਸਹੂਲਤ ਨਹੀਂ ਮਿਲਦੀ। ਤੁਸੀਂ ਕੀ ਭਰੋਸਾ ਦਵਾਇਆ ਸੁਸਾਇਟੀ ਵੱਲੋਂ ਬੋਲਦੇ ਹੋਏ ਵੀ?
ਮਹਾਰਾਜ ਵੇਖੋ, ਸਰਕਾਰ ਤੇ ਚਲੋ ਸਰਕਾਰ ਨੂੰ ਤਾਂ ਪਿੱਛੋਂ ਪੈਸਾ ਆਉਣ ਡਿਆ।
ਜੀ।
ਅਸੀਂ ਤੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਕਮਾ ਕੇ ਤੁਹਾਨੂੰ ਲਿਆ ਕੇ ਤੁਹਾਡਾ ਦਸਵੰਧ ਕੱਢ ਕੇ ਅਸੀਂ ਤੁਹਾਨੂੰ ਦਿੰਦੇ ਆ।
ਜੀ।
ਵੇਖੋ, ਮੇਰੇ ਪਿੱਛੇ 4000 5000 ਬੰਦਾ ਕੰਮ ਕਰਨ ਡਿਆ ਵਾ ਤੇ ਮੈਨੂੰ ਜਿੰਨੇ ਦਿਨ ਮੈਂ ਵੀ ਗੁਜਰਾਤ 'ਚ ਰਹਿਣਾ ਜਾਂ ਹੋਰ ਸਟੇਟ 'ਚ ਜਾਣਾ, ਮੈਨੂੰ ਤੇ ਕਦੀ ਵੀ ਘਰ ਰਹਿਣ ਦਾ ਮੌਕਾ ਨਹੀਂ ਮਿਲਿਆ। ਕਦੀ ਉਹ ਪਾਸੇ, ਕਦੀ ਉਹ ਪਾਸੇ, ਕੰਪਨੀ 'ਚ, ਕਦੀ ਕਿਤੇ, ਕਦੀ ਕਿਤੇ, ਵੀ ਕੰਮ ਇਦਾਂ ਚੱਲਦੇ ਰਹਿੰਦੇ ਆ। ਤੇ ਇਸ ਕਰਕੇ ਆਪਾਂ ਸਰਕਾਰ ਕੋਲੋਂ ਤੇ ਆਪਾਂ ਨਾ ਕੋਈ ਉਮੀਦ ਲਿਆਉਂਦੇ ਆ, ਆਪਾਂ ਆਪਣੀ ਘਰ ਦੀ ਕਮਾਈ ਕਰਕੇ, ਅੱਜ ਕੱਲ੍ਹ ਤਾਂ ਕੋਈ 1 ਰੁਪਈਆ ਨਹੀਂ ਕਿਸੇ ਨੂੰ ਦਿੰਦਾ।
ਅੱਜ ਕਿੰਨੇ ਪਰਿਵਾਰਾਂ ਦੀ ਮਦਦ ਕੀਤੀ ਗਈ ਹੈ?
ਮਹਾਰਾਜ, ਅੱਜ ਕੱਲ੍ਹ ਸਾਡੇ ਵੱਡੇ ਭਾਜੀ, ਭਾਈ ਹਰਵਿੰਦਰ ਸਿੰਘ ਫੌਜੀ ਸਾਹਿਬ ਆਏ ਸੀ। ਕੱਲ੍ਹ ਸੇਵਾ ਘੱਟੋ ਘੱਟ 30,000 ਰੁਪਏ ਦੀ ਸੇਵਾ ਕੱਲ੍ਹ ਅਸੀਂ ਕਰਕੇ ਗਏ ਆ। ਤੇ ਭੈਣ ਦੇ ਜਿਹੜਾ ਘਰ ਵਾ, ਉਹਦੇ ਉੱਤੇ 2 ਤੋਂ 2.5 ਲੱਖ ਰੁਪਈਆ ਖਰਚਾ ਵਾ, ਉਹ ਸੁਸਾਇਟੀ ਨੇ ਜ਼ਿੰਮੇਵਾਰੀ ਚੁੱਕੀ ਹੈ।
ਕੀ ਕਹਿਣਾ ਚਾਹੁੰਦੇ, ਅੱਜ ਮੀਟਿੰਗ ਹੋਈ ਹੈ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਵੱਲੋਂ?
ਮੈਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਚਲੋ ਗਰੀਬ ਜਨਤਾ ਦੇ ਕੋਈ ਸਾਡੇ ਵਿੱਚੋਂ ਸਾਡਾ ਗੁਰਸਿੱਖ ਉੱਠਿਆ ਤੇ ਸਾਡੇ ਮਸਲੇ ਹੱਲ ਕਰਨ ਵਾਸਤੇ, ਨਹੀਂ ਤੇ ਸਾਡੀ ਕੋਈ ਨਹੀਂ ਜੇ ਸੁਣਦਾ। ਗਰੀਬ ਨੂੰ ਲਾਰੇ ਲਾਉਂਦੇ ਜੇ ਤੇ ਕੋਈ ਗੱਲ ਨਹੀਂ ਸਾਡੀ ਸੁਣਦਾ।
ਸਾਥ ਦਿਓਗੇ ਭਾਜੀ ਹੋਰਾਂ ਦਾ?
ਦਵਾਂਗੇ ਸਾਥ, ਸਾਡਾ ਦੇ ਰਿਹਾ ਮੇਰਾ ਸਾਥ ਪੂਰਾ ਦਵਾਂਗੇ, ਨਾਲ ਮੈਂ ਉਹਨਾਂ ਦੀ ਵੱਡੀ ਭਰਜਾਈ ਹਾਂ। ਸਾਥ ਦਵਾਂਗੇ।
ਪਰ ਇਹ ਕਿ ਚਲੋ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਚਲੋ ਮੇਰੇ ਤੇ ਸਿਰ ਤੇ ਛੱਤ ਹੈਗੀ, ਮੈਂ ਤੇ ਪਾ ਲਈ ਆ। ਸਾਨੂੰ ਬਹੁਤ ਲਾਰੇ ਲਾ ਛੱਡੇ, ਸਾਡੀ ਵੀ ਨਹੀਂ ਕਿਸੇ ਨੇ ਪਾ ਕੇ ਦਿੱਤੀ। ਚਲੋ ਹੁਣ ਅਸੀਂ ਪਾ ਲਈ ਆ। ਅਸੀਂ ਇਹ ਕਹਿੰਦੇ ਆ ਕਿ ਚਲੋ ਗਾਂਹ ਦਾ ਸਮਾਂ ਜਿਨ੍ਹਾਂ ਦੇ ਵਿਚਾਰੀਆਂ ਦੇ ਹੈ ਹੀ ਨਹੀਂ ਬਿਲਕੁਲ ਹੀ, ਸਿਰ ਤੇ ਛੱਤ ਨਹੀਂ ਗੀ, ਤੇ ਚਲੋ ਜਿਨ੍ਹਾਂ ਦੀ ਗਰੀਬੀ ਆ।
ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ, ਜਦੋਂ ਵੋਟ ਮੰਗਣ ਆਉਂਦੇ ਆ, ਤੁਸੀਂ ਆਪਣਾ ਦੁੱਖ ਦਰਦ ਉਹਨਾਂ ਨੂੰ ਦੱਸਿਆ ਕਿ ਨਹੀਂ ਦੱਸਿਆ?
ਦੱਸੀਦਾ, ਦੱਸੀਦਾ ਜੀ।
ਹੁਣ ਭਾਈ ਮਨਜੀਤ ਸਿੰਘ 2027 ਦੇ ਵਿੱਚ ਐਮਐਲਏ ਦੀ ਚੋਣ ਲੜਨਾ ਚਾਹੁੰਦੇ ਨੇ।
ਹਾਂਜੀ।
ਔਰ ਸੁਸਾਇਟੀ ਵੱਲੋਂ ਉਹਨਾਂ ਦੇ ਬਹੁਤ ਸਾਰੇ ਕੰਮ ਨੇ ਜਿਹੜੇ ਉਹਨਾਂ ਨੇ ਗਰੀਬਾਂ ਦੇ ਹੱਕ 'ਚ ਕੀਤੇ ਨੇ।
ਹਾਂਜੀ, ਹਾਂਜੀ।
ਕੀ ਤੁਹਾਨੂੰ ਲੱਗਦਾ ਹੈ ਕਿ ਸਾਡਾ ਭਾਈਚਾਰਾ ਜਿਹੜਾ ਵੋਟ ਦੇਣੀ ਚਾਹੀਦੀ ਇਹਨਾਂ ਨੂੰ?
ਹਾਂਜੀ, ਅਸੀਂ ਖੁਸ਼ ਹਾਂ। ਸਾਡੀ ਆ ਗਗਨਦੀਪ ਭੈਣ ਦੇ ਮਕਾਨ ਬਣ ਗਏ, ਅਸੀਂ ਉਦਣ ਦੇ ਹੀ ਖੁਸ਼ ਹਾਂ ਕਿ ਚਲੋ ਸਾਡੇ ਇਹਨਾਂ ਦੀ ਵਿਚਾਰਿਆਂ ਦੀ ਮਦਦ ਕੀਤੀ।
ਅੱਜ ਜਿੱਦਾਂ ਭਾਈ ਮਨਜੀਤ ਸਿੰਘ ਤੁਹਾਡਾ ਸਾਥ ਦੇਣ ਡਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਮਨਜੀਤ ਸਿੰਘ ਦਾ ਤੁਹਾਡੇ ਪਿੰਡ ਵੱਲੋਂ ਕਿਹੋ ਜਿਹਾ ਸਾਥ ਰਹੇਗਾ?
ਬਹੁਤ ਵਧੀਆ। ਬਹੁਤ ਵਧੀਆ।
ਵੱਧ ਤੋਂ ਵੱਧ
ਹਾਂਜੀ, ਵੱਧ ਤੋਂ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਹਾਂਜੀ।
ਮੈਂ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਹਾਂ ਕਿ ਜੋ ਪਿੰਡ ਤਰਸਿੱਕਾ ਨਗਰ ਵਿਖੇ ਜੋ ਬਾਬਾ ਮੇਜਰ ਸਿੰਘ ਸਾਹਿਬ ਜੀ, ਹੋਰ ਬਾਬਾ ਜੀ ਸਾਡੇ ਭਾਈ ਮਨਜੀਤ ਸਿੰਘ ਜੀ, ਹੋਰ ਸਾਰੀ ਟੀਮ ਉਹਨਾਂ ਦੀ, ਜੋ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਬੇਰੁਜ਼ਗਾਰੀ ਹੈ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ ਗਰੀਬਾਂ ਵਾਸਤੇ। ਤੇ ਜੇ ਕੋਈ ਆਉਂਦਾ ਹੈ ਵੋਟਾਂ ਵਾਸਤੇ ਤੇ ਸਾਨੂੰ ਲਾਰੇ ਲਾ ਕੇ ਤੇ ਵੋਟਾਂ ਲੈ ਜਾਂਦੇ, ਬਾਅਦ ਚ ਪਿੰਡ ਦੀ ਬਾਤ ਨਹੀਂ ਸਾਡੀ ਪੁੱਛਦੇ। ਹੁਣ ਇਹਨਾਂ ਨੇ ਸਾਨੂੰ ਭਰੋਸਾ ਜਤਾਇਆ ਵਾ ਕਿ ਜੇ ਕਹੀਂ ਅਸੀਂ ਬਣਦੇ ਹਾਂ ਤਾਂ ਅਸੀਂ ਗਰੀਬਾਂ ਦੀ ਬਾਂਹ ਫੜਾਂਗੇ। ਇੱਕ ਤੇ ਵੇਖੋ ਪਿੰਡ ਦੇ ਵਿੱਚ ਤਰਸਿੱਕਾ ਨਗਰ ਦੇ ਵਿੱਚ ਇੰਨਾ ਨਸ਼ਾ ਵਿਕ ਰਿਹਾ ਤੇ ਬਹੁਤ ਹੱਦੋਂ ਵੱਧ ਮਿਲਦਾ ਜੀ। ਓਨੀ ਖੰਡ ਮਿੱਠਾ ਨਹੀਂ ਮਿਲਦਾ ਹੋਣਾ ਜਿੰਨਾ ਆਪਣੇ ਇੱਥੇ ਸਮੈਕ ਮਿਲਦੀ ਆ ਜੀ। ਸਭ ਤੋਂ ਵੱਡਾ ਗੰਦ ਪਿੰਡ ਤਰਸਿੱਕੇ ਦੇ ਵਿੱਚ ਇਹ ਨਸ਼ਿਆਂ ਦਾ ਕੋਹੜ ਆ ਜੀ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਨਸ਼ਿਆਂ ਦੀ ਇਹਨਾਂ ਉੱਤੇ ਪਾਬੰਦੀ ਲਾਈ ਜਾਵੇ। ਜੋ ਨੌਜਵਾਨ ਆਪਣੇ ਨਸ਼ਿਆਂ ਦੇ ਦਲਦਲ ਦੇ ਵਿੱਚ ਡੁੱਬੀ ਜਾ ਰਹੇ ਆ, ਇਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚੋਂ ਇਹ ਕੋਹੜ ਮੁਕਾਇਆ ਜਾਵੇ।
ਭਾਈ ਮਨਜੀਤ ਸਿੰਘ ਵੱਲੋਂ ਜਿਹੜਾ ਕਾਰਜ ਸ਼ੁਰੂ ਕੀਤਾ ਗਿਆ ਹੈ ਸੁਸਾਇਟੀ ਦੇ ਤੌਰ ਤੇ ਗਰੀਬਾਂ ਪ੍ਰਤੀ, ਬੱਚਿਆਂ ਦੀ ਪੜ੍ਹਾਈ ਪ੍ਰਤੀ, ਇਹ ਕੰਮ ਕਿਹੜੇ ਕਿਹੜੇ ਨੇ ਔਰ ਕਿਸ ਤਰ੍ਹਾਂ ਦੇ ਲੱਗਦੇ ਨੇ ਤੁਹਾਨੂੰ?
ਹਾਂਜੀ, ਉਹਨਾਂ ਨੇ ਇਹ ਦੱਸਿਆ ਜੀ, ਜੇਕਰ ਗਰੀਬ ਲੜਕੀਆਂ ਦੇ ਵਿਆਹ ਸ਼ਾਦੀ ਹੁੰਦੇ ਆ, ਉਹਦੇ ਵਿੱਚ ਅਸੀਂ ਸਹਿਯੋਗ ਦਿਆਂਗੇ। ਜੇਕਰ ਕੋਈ ਨੌਕਰੀ ਚਾਹੁੰਦਾ ਵਾ ਤੇ ਉਹਦੇ ਕੋਲ ਪੈਸਾ ਨਹੀਂ ਆ, ਉਹ ਅਸੀਂ ਆਪਣੇ ਕੋਲੋਂ ਪੈਸਾ ਦਾਂਗੇ ਨੌਕਰੀ ਕਰਨ ਵਾਸਤੇ। ਤੇ ਭੈਣਾਂ ਦੇ ਵਾਸਤੇ ਉਹਨਾਂ ਕਿਹਾ ਸਿਲਾਈ ਸਿੱਖਣ ਵਾਸਤੇ ਭੈਣਾਂ ਆਉਣ, ਉਹਨਾਂ ਨੂੰ ਇੱਕ ਇੱਕ ਮਸ਼ੀਨ ਵੀ ਦਿਆਂਗੇ। ਬਾਕੀ ਜੇ ਕਿਸੇ ਕੋਲ ਬੈਗ ਚਾਹੇ ਕਿਤਾਬਾਂ ਨਹੀਂ ਲਈਆਂ ਜਾਂਦੀਆਂ, ਉਹ ਵੀ ਅਸੀਂ ਦਾਂਗੇ। ਭਰੋਸਾ ਦਿੱਤਾ ਇਹਨਾਂ ਨੇ ਸਾਨੂੰ। ਤੇ ਚਲੋ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ, ਕਿਰਪਾ ਕਰੇ ਇਹਨਾਂ ਦੇ ਮਹਾਰਾਜ।
ਪਹਿਲਾਂ ਕਿਸੇ ਨੇ ਭਰੋਸਾ ਦਿੱਤਾ, ਕੋਈ ਆਇਆ ਸੀ ਪਹਿਲਾਂ
ਨਹੀਂ ਜੀ, ਬਹੁਤ ਆਏ ਆ ਜੀ, ਬੜੇ ਆਪਾਂ ਨੂੰ ਲਾਰੇ ਪਿੰਡ ਤਰਸਿੱਕੇ ਦੇ ਵਿੱਚ ਬਹੁਤ ਜ਼ਿਆਦੇ ਆਏ ਆ ਜੀ। ਕਦੀ ਕੋਈ ਆ, ਕਦੀ ਕੋਈ ਸਰਕਾਰ ਆਈਆਂ। ਤਰਸਿੱਕੇ ਦਾ ਇੰਨਾ ਮੰਦਾ ਹਾਲ, ਕੋਈ ਉਸ ਤੋਂ ਬਾਅਦ ਜੀ ਕੋਈ ਬਾਤ ਨਹੀਂ ਪੁੱਛਦਾ ਗਰੀਬਾਂ ਦੀ। ਵੋਟਾਂ ਲੈਣ ਵੇਲੇ ਹੀ ਸਾਡੇ ਕੋਲ ਆਉਂਦੇ ਆ ਜੀ, ਵੋਟਾਂ ਬਟੋਲਦੇ ਆ, ਵੋਟਾਂ ਲੈ ਕੇ ਆਪਣੇ ਰਾਹ ਪੈਂਦੇ।
ਉਪਰਾਲਾ ਵਧੀਆ ਉਪਰਾਲਾ ਵਾ।
ਹਾਂਜੀ, ਉਪਰਾਲਾ ਇਹਨਾਂ ਦਾ ਵਧੀਆ ਲੱਗਾ ਜੀ, ਜਿਸ ਤਰ੍ਹਾਂ ਸਕੀਮਾਂ ਦੱਸਦੇ ਆ, ਚਲੋ ਹਰ ਇੱਕ ਨੂੰ ਵੇਖਣਾ ਚਾਹੀਦਾ, ਪਰਖਣਾ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਰਿਪੋਰਟਰ ਵੀਰਾਂ ਦਾ ਧੰਨਵਾਦ। ਦਾਸ ਹਰਵਿੰਦਰ ਸਿੰਘ ਫੌਜੀ, ਜਿਨ੍ਹਾਂ ਵੱਲੋਂ ਇਹ ਸੁਸਾਇਟੀ ਨੂੰ ਚਲਾਇਆ ਜਾ ਰਿਹਾ, ਇੰਚਾਰਜ ਪੱਖੋਂ ਦਾਸ ਦੇਖ ਰਹੇ ਆ। ਸੁਸਾਇਟੀ ਦਾ ਨਾਮ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਇਹ ਸਾਰਾ ਸੇਵਾਵਾਂ ਨਿਭਾਈਆਂ ਜਾ ਰਹੀਆਂ ਵਾ। ਸੁਸਾਇਟੀ ਵੱਲੋਂ ਅੱਜ 1.5 ਸਾਲ ਹੋ ਗਿਆ ਵਾ ਕਿ ਐਂਬੂਲੈਂਸ ਗੱਡੀ ਨੂੰ ਕਿਵੇਂ ਕਿੱਥੇ ਭੇਜਣਾ ਵਾ, ਕਿੰਨੇ ਵਜੇ ਭੇਜਣਾ ਵਾ, ਕਿਹਦੇ ਭੇਜਣਾ, ਨਹੀਂ ਭੇਜਣਾ, ਕਿੱਦਾਂ ਦੁਖੀ ਆ ਕੋਈ, ਕਿੱਦਾਂ ਸੁਖੀ ਆ, ਉਹ ਸਾਰੀ ਸਾਰ ਅਸੀਂ ਪੂਰੇ ਹੀ ਜੰਡਿਆਲਾ ਗੁਰੂ ਹਲਕੇ ਵਿੱਚ 133 ਪਿੰਡਾਂ ਵਿੱਚ ਆਪਣੇ ਕੰਟੈਕਟ ਨੰਬਰ ਸ਼ੇਅਰ ਕੀਤੇ ਆ, ਟੀਮਾਂ ਬਣਾ ਦਿੱਤੀਆਂ ਵਾ। 8 ਮੈਂਬਰੀ, 11 ਮੈਂਬਰੀ ਕਮੇਟੀ, ਦੋ 11 ਮੈਂਬਰੀ ਕਮੇਟੀ ਬਣਾ ਕੇ 133 ਪਿੰਡਾਂ ਵਿੱਚ ਅਸੀਂ ਸਾਰੇ ਹੀ ਨਗਰੋਂ ਨਗਰੀ ਜੋ ਵੀ ਕੋਈ ਲੋੜਵੰਦ ਪਰਿਵਾਰ ਆ, ਜਿੱਦਾਂ ਵਿਧਵਾ ਦੀ ਕੋਈ 60 ਸਾਲ ਦੀ ਏਜ ਹੋ ਗਈ ਆ, ਬਜ਼ੁਰਗਾਂ ਦੀ, ਕੋਈ ਉਹਨਾਂ ਦੀ ਪੈਨਸ਼ਨ ਨਹੀਂ ਲਵਾਉਂਦਾ, ਉਹ ਸੁਸਾਇਟੀ ਵੱਲੋਂ ਮੈਂਬਰ ਜਾਂਦਾ ਵਾ ਪਿੰਡ ਦੇ ਵਿੱਚ ਤੇ ਉਹ ਜੋ ਵੀ ਉਹਦੀ ਕਚਹਿਰੀ ਦੀ ਡਾਕੂਮੈਂਟ ਦੀ ਕਾਰਵਾਈ ਆ, ਉਹ ਸੁਸਾਇਟੀ ਦੇਖਦੀ ਪਈ ਆ। ਜਾਂ ਫਿਰ ਜਿਵੇਂ ਕੋਈ ਵਿਧਵਾ ਭੈਣਾਂ, ਜਿਵੇਂ ਉਹਨਾਂ ਦੀ ਕਿਸੇ ਦੇ ਘਰ ਵਾਲੇ ਨੂੰ ਮਰੇ ਨੂੰ 4 ਸਾਲ ਹੋ ਗਏ, 5 ਸਾਲ ਹੋ ਗਏ, 6 ਮਹੀਨੇ ਹੋ ਗਏ, ਪਰ ਕਿਸੇ ਨੇ ਕੋਈ ਪੈਨਸ਼ਨ ਨਹੀਂ ਲਵਾਉਣ ਡਿਆ। ਇੱਥੋਂ ਤੱਕ ਕਿ ਸਰਪੰਚ ਵੀ ਕੋਈ ਜਾਗਰੂਕ ਨਹੀਂ ਹੈਗੇ। ਸਰਪੰਚਾਂ ਨੇ ਕਦੋਂ ਕੰਮ ਕਰਨਾ, ਕਿੱਦਾਂ ਜਾਗਰੂਕ ਹੋਣਾ? ਜਿਹੜੇ ਅਧਿਕਾਰੀ ਬੈਠੇ ਵੱਡੇ, ਉਹਨਾਂ ਨੇ ਉਹਨਾਂ ਕੋਲ ਫੀਡਬੈਕ ਲੈਣੀ ਆ। ਡੇਲੀ ਡੇਲੀ ਫੀਡਬੈਕ ਲਓ ਉਹਨਾਂ ਕੋਲ, ਹਫ਼ਤੇ ਬਾਅਦ ਫੀਡਬੈਕ ਲੈ ਲਓ ਕਿ ਤੇਰੇ ਪਿੰਡ 'ਚ ਕੀ ਕੀ ਪ੍ਰੋਬਲਮ ਆ, ਕੀ ਕੀ ਕੰਮ ਨਹੀਂ ਹੋ ਰਹੇ, ਹਨਾ ਜੀ। ਇਹ ਸੁਸਾਇਟੀ ਦੇਖ ਰਹੀ ਆ ਜੀ। ਇਹ 1.5 ਸਾਲ ਤੋਂ ਸੇਵਾਵਾਂ ਚੱਲ ਰਹੀਆਂ, ਲਗਾਤਾਰ ਇਦਾਂ ਚੱਲਦੀਆਂ ਰਹਿਣਗੀਆਂ। ਜਿੱਥੇ ਕਿ ਕਈ ਅੱਜ ਬਰਸਾਤ ਦਾ ਮੌਸਮ ਆ, ਬਰਸਾਤ ਦੇ ਮੌਸਮ ਵਿੱਚ ਜ਼ਿਆਦਾਤਰ ਸਾਨੂੰ ਫੋਨ ਆ ਰਹੇ ਆ ਪੂਰੇ ਹਲਕੇ ਵਿੱਚੋਂ, ਜੰਡਿਆਲਾ ਗੁਰੂ ਹਲਕੇ ਵਿੱਚੋਂ। ਕਿਸੇ ਦੀ ਵਿਚਾਰੇ ਦੀ ਛੱਤ ਡਿੱਗ ਗਈ ਆ, ਕਿਸੇ ਦੇ ਬਾਲੇ ਟੁੱਟ ਗਏ ਆ, ਕਿਸੇ ਦੀਆਂ ਟਾਈਲਾਂ ਟੁੱਟ ਗਈਆਂ ਵਾ। ਸਰਕਾਰ ਜਿਹੜੀ ਮੌਜੂਦਾ ਵਾ, ਉਹ ਨਜ਼ਰਅੰਦਾਜ਼ ਕਰ ਰਹੀ ਹੈ ਇਹਨਾਂ ਚੀਜ਼ਾਂ ਨੂੰ।
ਭਾਈ ਹਰਵਿੰਦਰ ਸਿੰਘ ਜੀ, ਸੁਸਾਇਟੀ ਵੱਲੋਂ ਕਾਰਜ ਕਰਦਿਆਂ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਕਿਸੇ ਵੀ ਮੁਸ਼ਕਲ ਦਾ ਅੱਜ ਤੱਕ ਸਾਹਮਣਾ ਕਰ ਰਹੇ ਹਾਂ, ਅਸੀਂ ਹਰੇਕ ਮੁਸ਼ਕਲ ਨਾਲ ਲੜ ਰਹੇ ਹਾਂ। ਮੁਸ਼ਕਲਾਂ ਜੋ ਵੀ ਹੋਣਗੀਆਂ, ਉਹ ਅਸੀਂ ਲੜਾਂਗੇ। ਦਸ਼ਮੇਸ਼ ਤਰਨਾ ਦਲ, ਬਾਬਾ ਮੇਜਰ ਸਿੰਘ ਸੋਢੀ ਜੀ ਸਾਡੇ ਨਾਲ ਆ, ਬੈਕ ਸਪੋਰਟ ਸਾਨੂੰ ਉਹਨਾਂ ਦੀ। ਸਾਨੂੰ ਕੋਈ ਮੁਸ਼ਕਲ ਪਹਿਲੀ ਗੱਲ ਆ ਹੀ ਨਹੀਂ ਰਹੀ। ਜੇ ਕੋਈ ਮੁਸ਼ਕਲ ਆਏਗੀ, ਅਸੀਂ ਲੜਾਂਗੇ।
ਬਾਬਾ ਜੀ, ਅੱਜ ਇੱਥੇ ਪਿੰਡ ਤਰਸਿੱਕੇ ਪਹੁੰਚੇ ਹੋ ਤੁਸੀਂ ਔਰ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਵੱਲੋਂ ਇੱਕ ਕੈਂਪ ਲਗਾਇਆ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਲਕਾ ਜੰਡਿਆਲਾ ਗੁਰੂ ਦੇ ਨਗਰ ਤਰਸਿੱਕਾ, ਜੋ ਬਹੁਤ ਵੱਡਾ ਪਿੰਡ ਹੈ, ਜਿੱਥੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਜੋ ਕਿ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਗਰੀਬ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਜਾਂ ਜੋ ਵੀ ਵਿਕਾਸ ਕਾਰਜ ਕੀਤੇ ਜਾ ਰਹੇ, ਉਹਨਾਂ ਦੇ ਸਬੰਧ ਵਿੱਚ ਇੱਕ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਸੁਸਾਇਟੀ ਵੱਲੋਂ ਆਪਣੀਆਂ ਚੱਲ ਰਹੀਆਂ ਸੇਵਾਵਾਂ ਬਾਰੇ ਸੰਗਤ ਨੂੰ ਜਾਣੂ ਕਰਵਾਇਆ ਗਿਆ ਤੇ ਜਿਨ੍ਹਾਂ ਨੂੰ ਸੇਵਾਵਾਂ ਕੀਤੀਆਂ ਗਈਆਂ, ਉਹਨਾਂ ਪਰਿਵਾਰਾਂ ਵੱਲੋਂ ਅੱਜ ਆਪਣਾ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਜਾਮਨਗਰ ਵਾਲੇ, ਜੋ ਕਿ ਇਸ ਵੇਲੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਮੁੱਖ ਸੇਵਾਦਾਰ ਦੇ ਤੌਰ ਤੇ ਵਿਚਰ ਰਹੇ ਹਨ, ਉਹਨਾਂ ਦਾ ਸਨਮਾਨ ਸਮਾਰੋਹ ਰੱਖਿਆ ਗਿਆ ਸੀ। ਸੋ ਸਾਰੀ ਸੰਗਤ ਨੇ ਭਾਈ ਮਨਜੀਤ ਸਿੰਘ ਉਹਨਾਂ ਨੂੰ ਸਨਮਾਨ ਕੀਤਾ ਹੈ। ਅਸੀਂ ਵੀ ਹਾਜ਼ਰੀ ਭਰੀ ਆ। ਬਾਬਾ ਬਿਕਰਮਜੀਤ ਸਿੰਘ ਜੀ ਜਾਂ ਉੱਥੋਂ ਅਹਿਮਦਾਬਾਦ ਤੋਂ ਵਿਸ਼ੇਸ਼ ਤੌਰ ਤੇ ਆਏ ਹਨ। ਇੱਥੇ ਸਾਡੇ ਡੀਪੀਆਈ ਪਾਰਟੀ ਦੇ ਸਤਨਾਮ ਸਿੰਘ ਜੀ, ਇਹ ਵੀ ਖੜੇ ਨੇ ਤੇ ਨਾਲ ਜਸਵੀਰ ਸਿੰਘ ਜੀ ਕੋਟ ਖਾਲਸੇ ਤੋਂ, ਹਰਵਿੰਦਰ ਸਿੰਘ ਜੀ ਫੌਜੀ ਸਾਹਿਬ, ਜੋ ਕਿ ਸਾਰੀ ਜੰਡਿਆਲਾ ਗੁਰੂ ਹਲਕੇ ਦੀ ਜਿਹੜੀ ਸੁਸਾਇਟੀ ਦੀ ਟੀਮ ਹੈ, ਉਹ ਇੱਥੇ ਅੱਜ ਪਹੁੰਚੀ ਹੈ, ਜੋ ਭਾਈ ਮਨਜੀਤ ਸਿੰਘ ਹੋਣਾ ਦਾ ਸਨਮਾਨ ਜਿਨ੍ਹਾਂ ਨੂੰ ਸੇਵਾਵਾਂ ਦਿੱਤੀਆਂ ਗਈਆਂ ਸੀ ਸੁਸਾਇਟੀ ਵੱਲੋਂ, ਉਹਨਾਂ ਵੱਲੋਂ ਕੀਤਾ ਗਿਆ ਤੇ ਨਾਲ ਹੀ ਭਾਈ ਮਨਜੀਤ ਸਿੰਘ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸਾਰੀ ਸੰਗਤ ਨੇ ਵੀ ਉਹਨਾਂ ਦੇ ਨਾਲ ਹੈ, ਜਿੱਦਾਂ ਵੀ ਉਹ ਕਹਿਣਗੇ। ਤੇ ਅਸੀਂ ਵੀ ਸਾਰੀ ਸੰਗਤ ਨੂੰ ਕਵਾਂਗੇ ਵੀ ਇਹੋ ਜਿਹੇ ਇਨਸਾਨ ਵਾਰ-ਵਾਰ ਨਹੀਂ ਮਿਲਦੇ, ਕਿਉਂਕਿ ਇਹਨਾਂ ਨੇ ਕਿਸੇ ਨਾਲ ਠੱਗੀ ਨਹੀਂ ਮਾਰਨੀ, ਇਹਨਾਂ ਨੇ ਕਿਸੇ ਦੇ ਘਰੋਂ ਕੋਈ ਚੀਜ਼ ਚੁੱਕਣੀ ਨਹੀਂ, ਹੋ ਸਕਦਾ ਦੇਣਗੇ ਹੀ। ਤੇ ਇਹਨਾਂ ਦੇ ਇਹਨਾਂ ਮਹਾਰਾਜ ਨੇ ਇਹਨਾਂ ਨੂੰ ਸਮਰੱਥ ਕੀਤਾ ਵਾ, ਆਪਣੇ ਇਹਨਾਂ ਦੇ ਕਾਰੋਬਾਰ ਆ। ਸੋ ਇਹ ਇੱਛਾ ਰੱਖਦੇ ਹਨ ਕਿ ਜੰਡਿਆਲੇ ਗੁਰੂ ਹਲਕੇ ਦੇ ਵਿੱਚ ਇੰਡਸਟਰੀਆਂ ਲਾਈਆਂ ਜਾਣ। ਇੰਡਸਟਰੀਆਂ ਲਾ ਕੇ ਜਿਹੜੇ ਅੱਜ ਕੋਈ ਰਕਸ਼ਾ ਵਾਹ ਰਿਹਾ ਵਾ, ਕੋਈ ਚੌਂਕਾਂ ਦੇ ਵਿੱਚ ਖੜ ਰਿਹਾ ਵਾ, ਗਰੀਬ ਪਰਿਵਾਰਾਂ ਦੇ ਜਿਹੜੇ ਬੇਰੁਜ਼ਗਾਰੀ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਮੁਸ਼ਕਲਾਂ ਨਾਲ ਜੂਝਣਾ ਪੈ ਰਿਹਾ, ਉਹਨਾਂ ਦੇ ਹੱਲ ਵਾਸਤੇ ਇਹ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਯੋਗ ਉਪਰਾਲੇ ਕਰਨਗੇ।
ਕੀ ਬਾਬਾ ਜੀ, 2027 ਦੇ ਵਿੱਚ ਭਾਈ ਮਨਜੀਤ ਸਿੰਘ ਵੱਲੋਂ ਇਲੈਕਸ਼ਨ ਵੀ ਲੜੀ ਜਾਵੇਗੀ?
ਹਾਂਜੀ, ਉਹਨਾਂ ਨੇ ਇਲੈਕਸ਼ਨ ਲੜਨ ਵਾਸਤੇ ਹੀ ਸਾਰਾ ਕੁਝ ਕਰ ਰਹੇ ਆ, ਕਿਉਂਕਿ ਉਹ ਆਪ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠੇ ਆ ਤੇ ਉਹ ਚਾਹੁੰਦੇ ਆ ਵੀ ਮੈਂ ਗਰੀਬਾਂ ਦੇ ਵਿੱਚ ਵਿਚਰ ਕੇ ਹਾਂ ਜਿਹੜੀ ਸਮਾਜਿਕ ਬਰਾਬਰਤਾ ਵਾ ਉਸ ਨੂੰ ਲਿਆਂਦਾ ਜਾਵੇ।
ਫਿਰ ਬਾਬਾ ਜੀ, ਦਲ ਪੰਥ ਵੱਲੋਂ ਕਿਹੋ ਜਿਹਾ ਸਹਿਯੋਗ ਰਹੇਗਾ?
ਅਸੀਂ ਤੇ ਜਿਹੜਾ ਚੰਗਾ ਇਨਸਾਨ ਆ, ਉਹ ਹਰ ਇੱਕ ਦੇ ਸਾਰਿਆਂ ਦੇ ਨਾਲ ਸਹਿਯੋਗ ਕਰਦੇ ਆ ਜਿਹੜਾ ਗਰੀਬ ਦਾ ਭਲਾ ਕਰਦਾ, ਕਿਉਂਕਿ ਜਿਹੜਾ ਦਲ ਪੰਥ ਹੈ ਹਮੇਸ਼ਾ ਹੀ ਗਰੀਬ ਤੇ ਮਜਲੂਮ ਦੇ ਨਾਲ ਖੜਦਾ ਤੇ ਜੇ ਕੋਈ ਸਾਡਾ ਸਾਥੀ ਬਣਦਾ ਵਾ ਗਰੀਬ ਤੇ ਮਜਲੂਮ ਦੇ ਨਾਲ ਖੜਨ ਵਾਸਤੇ, ਤੇ ਉਹਦਾ ਹੀ ਸਵਾਗਤ ਕਰਾਂਗੇ।